ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਬਾਈ ਦਾ ਨਾਮ ਆ ਜੋਬਨ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਨਗ, ਇੱਕ ਤਾਜੀ ਸੂਈ ਮੱਝ, ਇੱਕ ਤਾਜੀ ਸੂਈ ਗਾਂ ਤੇ ਇੱਕ ਜਿਹੜੀ ਆ ਇਹ ਗਾਂ ਤਕਰੀਬਨ ਵੀਰ ਦੇ ਕੋਲ ਛੋਟੇ ਜਿਹੇ ਨਿੱਕੇ ਜਿਹੇ ਨਾਰਮਲ ਰੇਟ ਦੇ ਵਿੱਚ ਹੋਊਗੀ। ਡਿਟੇਲ ਆਪਾਂ ਇਹਨਾਂ ਤਿੰਨਾਂ ਨਗਾਂ ਦੀ ਬਾਈ ਜੋਬਨ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਰ ਨਾਲ ਗੱਲਬਾਤ ਕਰਕੇ ਡਿਟੇਲ ਆਪਾਂ ਇਹਨਾਂ ਪਸ਼ੂਆਂ ਦੀ ਸਾਰੀ ਵੀਰ ਤੋਂ ਪੁੱਛ ਲੈਂਦੇ ਹਾਂ। ਤੁਸੀਂ ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਚੈਨਲ ਜਿਹੜੇ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਆਲ ਤੇ ਸਿਲੈਕਟ ਕਰ ਦਿਓ। ਵੀਡੀਓ ਦੋਸਤੋ ਆਪਣੀ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਚੱਲਦੀ, ਵੀਰਾਂ ਨੂੰ ਬੇਨਤੀ ਹੈ ਚੈਨਲ ਨੂੰ ਫੋਲੋ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਜਰੂਰ ਕਰਿਆ ਕਰੋ। ਆਓ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ, ਤੁਸੀਂ ਵੀਡੀਓ ਐਂਡ ਤੱਕ ਜਰੂਰ ਦੇਖਣੀ। ਬਾਈ ਜੋਬਨ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ?
ਵਧੀਆ ਜੀ, ਵਧੀਆ ਜੀ।
ਐਡਰੈਸ ਬੋਲ ਦਿਓ ਆਪਣਾ।
ਪਿੰਡ ਚਾਟੀਵਿੰਡ, ਸ਼ਹਿਰ ਅੰਮ੍ਰਿਤਸਰ, ਸਵੀਗਲੀ ਅੰਮ੍ਰਿਤਸਰ। ਫੋਨ ਨੰਬਰ ਹੈਗਾ ਨੱਬੇ ਚਾਰ ਅਠਾਰਾਂ ਚੁਹੱਤਰ ਚਾਰ। ਨਾ ਜੋਬਨ।
ਨਾ ਜੋਬਨ। ਇਸ ਗਾਂ ਤੋਂ ਸ਼ੁਰੂ ਕਰ ਲਈਏ, ਪਹਿਲਾਂ ਦੱਸੀਏ ਵੀਰਾਂ ਨੂੰ ਡਿਟੇਲ ਇਹਦੀ ਗਾਂ ਦੀ। ਇਹ ਸੂਆ ਕਿੰਨਾ ਸੂਈ?
ਇਸੇ ਗੱਲ ਸ਼ੁਰੂ ਕਰ ਲਓ। ਇਹ ਗਾਂ ਸੂਈ ਨੂੰ ਭਈਆ ਜੀ ਕੋਈ ਗਿਆਰਾਂ ਬਾਰਾਂ ਦਿਨ ਹੋਊਗਾ। ਉਹ ਵੱਛੀ ਮਗਰ ਬੈਠੀ ਵੱਛੀ।
ਅੱਛਾ ਜੀ। ਆਹ ਵੱਛੀ ਦੋਸਤੋ ਮਗਰ ਤੇ ਬੈਠੀ ਜੀ।
ਤੇ ਦੁੱਧ ਤੋਂ ਬਾਰਾਂ ਕਿਲੋ ਹੋਊਗਾ, ਦੇਣੀ ਦਸ ਕਿਲੋ ਕਰਕੇ ਜੀ ਆਪਾਂ।
ਦਸ ਕਿਲੋ ਦੁੱਧ ਕਰਕੇ ਕੋਈ ਵੀਰ ਭਰਾ ਸੌਦਾ ਕਰ ਲੇ, ਹਨਾ ਜੀ।
ਕੋਈ ਥਣ ਘੱਟ ਵੱਧ ਹੋਵੇ, ਕੋਈ ਭੂਰ ਛੱਟਾ ਹੋਵੇ, ਕੋਈ ਚੋਣ ਮਾੜੀ ਹੋਵੇ ਜਾਂ ਗਾਂ, ਉਹਦੀ ਆਪਣੀ ਗਰੰਟੀ ਹੋਊਗੀ।
ਹਾਂਜੀ ਹਾਂਜੀ। ਲਓ ਦੋਸਤੋ, ਵੀਰ ਕਹਿੰਦਾ ਵੀ ਥਣਾਂ ਦੀ ਵਾਧ ਘਾਟ, ਕੋਈ ਭੂਰ ਛੱਟਾ, ਕੋਈ ਚੋਣ ਚ ਪ੍ਰੋਬਲਮ ਹੋਵੇ ਤੇ ਉਹ ਜ਼ਿੰਮੇਵਾਰੀ ਵੀਰ ਜੋਬਨ ਦੀ ਹੋਊਗੀ। ਹਲੋ ਜੀ, ਕਰੋ ਚੈੱਕ। ਸਵੇਰ ਦਾ ਟਾਈਮ ਦੋਸਤੋ ਵੀ ਇਹ ਵੀਡੀਓ ਬਣਾਉਂਦਾ ਕੋਈ ਤਕਰੀਬਨ ਨੌ ਕੁ ਵਜੇ ਦਾ ਟਾਈਮ ਹੋਊਗਾ। ਚਵਾਈ ਜੋਬਨ ਸਵੇਰੇ ਕਿੰਨੇ ਵਜੇ ਕੀਤੀ?
ਇਹ ਜੀ ਸਵੇਰੇ ਪੰਜ, ਡੰਗਰ ਸਵੇਰੇ ਪੰਜ ਵਜੇ ਚੋਈਦੇ ਜੀ।
ਪੰਜ ਵਜੇ ਚੋਏ ਤੇ ਦੋਸਤੋ ਨੌ ਵਜੇ ਦਾ ਟਾਈਮ ਅਜੇ ਹੋਇਆ ਜੀ।
ਸਵੇਰੇ ਪੰਜ ਵਜੇ, ਸ਼ਾਮ ਨੂੰ ਪੰਜ ਵਜੇ।
ਤਕਰੀਬਨ ਤਕਰੀਬਨ ਚਾਰ ਘੰਟੇ ਚਵਾਈ ਹੋਈ ਨੇ ਸਿਰਫ ਹੋਏ ਆ।
ਅਜੇ ਸਵੇਰੇ ਸਵੇਰੇ ਦਾ ਟਾਈਮ ਜੀ।
ਹਾਂਜੀ, ਆ ਲਓ ਜੀ, ਕਰ ਲਓ ਚੈੱਕ। ਦੋਸਤੋ ਵੀਡੀਓ ਐਂਡ ਤੱਕ ਜਰੂਰ ਦੇਖਿਓ। ਐਂਡ ਤੇ ਤੁਹਾਨੂੰ ਇੱਕ ਜਿਹੜਾ ਵਾ ਤੋਹਫਾ ਦਿਖਾਉਣਾ ਜੀ, ਛੋਟੇ ਜਿਹੇ ਭਾਅ ਦੇ ਵਿੱਚ ਇੱਕ ਛੋਟੀ ਜਿਹੀ ਗਾਂ ਤੁਹਾਨੂੰ ਦਿਖਾਵਾਂਗੇ ਐਂਡ ਦੇ ਵਿੱਚ।
ਇਹ ਵੀ ਆਪਾਂ ਭਾਅ ਛੋਟਿਆਂ ਦੇ ਦੇਣੀ ਆ।
ਹਾਂਜੀ,
ਇਹ ਵੀ ਆਪਾਂ ਦੇ ਦਾਂਗੇ ਅਠਾਈ ਹਜ਼ਾਰ ਦੀ।
ਅਠਾਈ ਹਜ਼ਾਰ ਦੀ। ਕਿੰਨਾ ਕੁ ਮਾਨਤਾਨ ਹੋ ਸਕਦਾ?
ਇਹ ਜੋ ਦੋ ਹਜ਼ਾਰ ਦਾ ਹੋ ਜਾਊਗਾ।
ਅਠਾਈ ਦੋ ਛੱਬੀ ਹੋ ਗਿਆ ਕੱਟ ਗਿਆ ਹਨਾ। ਪੰਜੀ ਕਰਦੀ ਪੂਰਾ।
ਸਾਢੇ ਪੰਜੀ ਹਜ਼ਾਰ ਦੀ ਗਾਂ ਦੇ ਦਾਂਗੇ।
ਪੂਰਾ ਪੰਜੀ ਕਰ ਸਾਡੇ ਫੁੱਲੇ ਪਾਉਣੀ।
ਦੇ ਦਾਂਗੇ ਪੰਜੀ, ਕੋਈ ਥਣ ਘੱਟ ਵੱਧ ਹੋਵੇ, ਕੋਈ ਪੂਰ ਛੱਟਾ ਹੋਵੇ, ਗਾਂ ਦੀ ਗਾਰੰਟੀ ਹੋਊਗੀ ਪੰਜ ਚੌਂ ਪੰਜ ਪੰਜਾਂ ਦਿਨਾਂ ਦੀ।
ਹਾਂਜੀ, ਲਓ ਜੀ ਦੋਸਤੋ, ਚੈੱਕ ਕਰ ਲਓ, ਨੋਕ ਵਾਲਾ ਥਣ ਗੁਲਾਬੀ ਰੰਗ ਦਾ, ਕਰੋ ਚੈੱਕ।
ਚਵਾਈ ਏਡੀ ਲੱਗੀ ਆ, ਥੱਲੇ ਮਿੱਟੀ ਪੁੱਟ ਦਿੰਦੀ ਆ।
ਠੀਕ, ਲਓ ਜੀ, ਕਰੋ ਚੈੱਕ। ਹਾਂਜੀ, ਮੱਝ ਬਾਰੇ ਦੱਸੀਏ।
ਆਹ ਪਹਿਲਾਂ ਇਹ ਪ- ਦੂ- ਦੂਸਰਾ ਸੂਆ ਕੱਟੀ ਆ, ਮੂੰਹ ਦੀ ਚਾਰ ਦੰਦ ਆ, ਸੂਆ ਦੂਸਰਾ ਜੀ।
ਹਾਂਜੀ, ਸੂਆ ਦੂਜਾ, ਸੂਆ ਦੂਜਾ, ਚਾਰ ਦੰਦ ਮੂੰਹ ਤੇ ਬੱਚਾ ਦੇ ਮਗਰ ਆਹ ਦੇ ਮਗਰ ਕੱਟੀ, ਨਾੜੂ ਨਾਲ ਤੁਹਾਨੂੰ ਵਿਖਾ ਦੇਣਾ।
ਹਾਂ, ਸੂਆ ਦੂਸਰਾ ਜੀ। ਉਹ ਕੱਟੀ ਮਗਰ ਜੇ ਦੀ ਨਾੜੂ ਲਾ ਲਈ ਕੱਟੀ ਦਾ ਜੀ।
ਨਾੜੂ ਥੋੜਾ ਜਿਹਾ ਦੋਸਤੋ ਕਈ ਨਾ ਵੈਸੇ ਪਹੂ ਚੱਟ ਚੁੱਟ ਕੇ ਖਾ ਜਾਂਦਾ। ਹਾਂਜੀ, ਕਿੰਨਾ ਟਾਈਮ
ਇਹ ਤੋਂ ਕੋਈ ਇਹ ਤੋਂ ਦੁੱਧ ਕੋਈ ਦਸ ਕਿਲੋ ਦੁੱਧ ਹੋਊਗਾ ਝੋਟੀ ਕੋਲ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਅੱਜ ਇਹਨੂੰ ਸੂਈ ਨੂੰ ਕੋਈ ਛੇਵਾਂ ਸੱਤਵਾਂ ਦੇਣਗੇ।
ਛੇ ਤੋਂ ਸੱਤ ਦਿਨ ਦਾ ਟਾਈਮ ਹੋ ਗਿਆ ਜੀ, ਹਫਤੇ ਦੇ ਅੰਦਰ ਹੀ ਆ। ਛੇ ਸੱਤ ਕਿਲੋ ਦੁੱਧ ਦੱਸਿਆ ਦੁੱਧ,
ਹਾਂਜੀ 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 ਦੁੱਧ ਦਸ ਕਿਲੋ ਹੋਊਗਾ, ਸ- ਸ- ਸੂਈ ਨੂੰ ਛੇਵਾਂ ਸੱਤਵਾਂ ਦੇਣਾ ਅੱਜ।
ਦੁੱਧ ਦਸ ਕਿਲੋ ਦੋਸਤੋ ਹੁਣ ਜਿਹੜਾ ਮੌਕੇ ਦਾ ਤਿਆਰ ਹੈ ਜੀ।
ਦਸ ਕਿਲੋ ਦੁੱਧ ਹੋਊਗਾ ਝੋਟੀ ਕੋਲ, ਚ- ਦੂਜਾ ਸੂਆ, ਸੂਆ ਦੂਸਰਾ, ਮੂੰਹ ਦੀ ਚਾਰ ਦਿਨ ਕੱਟੀ ਆ ਜੀ।
ਹਾਂਜੀ, ਲਿਓ ਜੀ, ਖੋਲੋ ਜੀ। ਦੂਜਾ ਸੂਆ ਦੋਸਤੋ, ਚਾਰ ਦੰਦ, ਦਸ ਕਿਲੋ ਦੁੱਧ ਮੌਕੇ ਦਾ ਤਿਆਰ ਆ। ਕੱਟ ਸੂਈ ਨੂੰ ਛੇ ਸੱਤ ਦਿਨ ਦਾ ਟਾਈਮ ਹੋ ਗਿਆ। ਅਜੇ ਤੁਸੀਂ ਹਿਸਾਬ ਲਾ ਲਓ, ਬੌਲਾ ਮੰਨ ਲਓ ਜਾਂ ਦੁੱਧ ਮੰਨ ਲਓ ਅਜੇ ਪ੍ਰੋਪਰ।
ਆਲੇ ਪੁੱਤ ਆਲੇ।
ਆ ਲਓ ਜੀ ਦੋਸਤੋ, ਪਸ਼ੂ ਜਿਹੜੇ ਤਿੰਨੇ ਸੂਏ ਸਵਾਏ ਆ, ਤਸੱਲੀ ਤੁਸੀਂ ਕਰਨੀ ਹੈ। ਇੱਕ ਟਾਈਮ ਦੋ ਟਾਈਮ ਚੋ ਕੇ ਬੇਸ਼ੱਕ ਆਪਣੀ ਵੀਡੀਓ ਕਾਲ ਤੇ ਤਸੱਲੀ ਕਰ ਲਿਆ ਕਰੋ। ਆ ਲਓ ਜੀ, ਕਰੋ ਜੀ ਚੈੱਕ।
ਇਹ ਸ਼ਾਮਾਂ ਨੂੰ ਪੂਰੀ, ਸ਼ਾਮਾਂ ਨੂੰ ਝੋਟੀ ਨੇ ਬੰਨ੍ਹਣਾ ਪੂਰੀ ਇਹ ਸ਼ਾਮਾਂ ਤੱਕ।
ਹਾਂਜੀ, ਲਓ ਜੀ, ਚੈੱਕ ਕਰ ਲਓ। ਆ ਲਓ ਜੀ,
ਸਿੰਘ ਸੁੰਗ ਵੀ ਨਿੱਕਾ ਏ।
ਬਿਲਕੁਲ ਰਿੰਗ ਸਿੰਘ ਛੋਟਾ ਛੋਟਾ, ਦਰਮਿਆਨਾ ਕੱਦ ਦੋਸਤੋ, ਨਾ ਜ਼ਿਆਦਾ ਵੱਡਾ ਤੇ ਨਾ ਜ਼ਿਆਦਾ ਛੋਟਾ, ਵਿਚਕਾਰਲਾ ਮੀਡੀਅਮ ਸਾਈਜ਼। ਪਿੱਠ ਪੁੜੇ ਦੀ ਚੌੜਾਈ ਜਿਹੜੀ ਆ ਬਹੁਤ ਸੋਹਣੀ। ਲਓ ਜੀ, ਥਣਾਂ ਦੀ ਜਿਹੜੀ ਸਪੇਸ ਹੈ ਆਪਸੇ ਚਾਰੇ ਥਣਾਂ ਨਿਖੜਵੇਂ ਥਣ ਲੱਗੇ। ਆ ਲਓ ਜੀ, ਕਰੋ ਦੋਸਤੋ ਚੈੱਕ। ਆ ਦੇਖੋ ਥਣ ਦੋਸਤੋ, ਬਾ ਕਮਾਲ ਚੀਜ਼ ਹੈ ਜੀ। ਬੈਕ ਸਾਈਡ ਤੋਂ ਦਿਖਾ ਦੇਣਾ। ਹਾਂਜੀ, ਜੋ ਦੁੱਧ ਦਸ ਕਿਲੋ ਪੂਰਾ ਤਿਆਰ ਹੈ।
ਦਸ ਕਿਲੋ ਦੁੱਧ ਦੋ ਟਾਈਮ ਚਵਾ ਕੇ ਦੇ ਦਾਂਗੇ ਇੱਥੇ ਆਪਾਂ।
ਠੀਕ ਹੈ ਜੀ। ਮੁੱਲ ਮੁੱਲ ਕਿੰਨਾ ਕਰ ਮੁੱਲ ਕਿੰਨਾ ਕਰਨਾ?
ਸੂਆ ਦੂਸਰਾ ਏ, ਕੱਟੀ ਮਗਰ ਜੇ। ਸੱਤਰ ਹਜ਼ਾਰ ਝੋਟੀ ਦੇ ਦਈਏ।
ਸੱਤਰ ਹਜ਼ਾਰ ਡਿਮਾਂਡ ਆ, ਦੇਣੀ ਕਿੰਨੇ ਦੀ?
ਹਾਂ, ਤਿੰਨ ਹਜ਼ਾਰ ਰੁਪਏ ਛੱਡ ਦਾਂਗੇ,
ਸਤਾਹਠ ਹਜ਼ਾਰ ਰੁਪਈਆ, ਪੈਂਹਠ ਹਜ਼ਾਰ ਦੀ ਹੁੰਦੀ।
ਪੂਰੇ ਪੈਂਹਠ ਹਜ਼ਾਰ ਦੀ ਝੋਟੀ ਦੇ ਦਾਂਗੇ, ਦੇ ਦਾਂਗੇ।
ਲਓ ਜੀ, ਪੈਂਹਠ ਹਜ਼ਾਰ ਰੁਪਈਆ ਦੋਸਤੋ ਰੇਟ ਪੂਰਾ, ਦਸ ਕਿਲੋ ਦੁੱਧ ਮਗਰ ਕੱਟੀ, ਸੂਆ ਦੂਜਾ, ਚਾਰ ਦੰਦ ਮੂੰਹ। ਇਹ ਤੋਂ ਅੱਗੇ ਵੀਰ ਦੇ ਕੋਲ ਇੱਕ ਛੋਟੀ ਜਿਹੀ ਆਫਰ, ਜਿਹੜੀ ਗਾਂ ਛੋਟੇ ਜਿਹੇ ਭਾਅ 'ਚ ਮਿਲਣੀ। ਦੁੱਧ ਜੋਬਨ ਉਸ ਗਾਂ ਥੱਲੇ ਵੀ ਹੈਗਾ ਮੌਜੂਦਾ?
ਉਹ ਤੋਂ ਗਾਂ ਕੋ ਭਾਈ ਦੁੱਧ ਹੋਊਗਾ, ਝੋ ਗਾਂ ਗਾਂ ਜਿਹੜੀ ਬਾਹਰ ਗਾਂ ਬੱਝੀ ਨਾ, ਉਹ ਤੋਂ ਗਾਂ ਕੋ ਦੁੱਧ ਹੋਊਗਾ ਅੱਠ ਕਿਲੋ,
ਹਾਂ, ਅੱਠ ਕਿਲੋ ਦੁੱਧ ਗਾਂ ਦੇ ਥੱਲੇ ਜਿਹੜਾ ਹਾਜ਼ਰ, ਸੱਤ ਕਿਲੋ ਕਰਕੇ ਕੋਈ ਵੀਰ ਮੰਨ ਕੇ ਸੌਦਾ ਕਰ ਲੇ।
ਆਪਾਂ ਦੇਣੀ ਆ ਸੱਤ ਕਿਲੋ ਕਰਕੇ। ਅਜੇ ਅਜੇ ਪੱਠੇ ਪੁੱਠੇ ਨੂੰ ਪਾਉਣ ਵਾਲੇ, ਅਜੇ ਚੱਲੀ ਰਾਤ ਦੀ ਬੱਝੀ ਆ, ਸਵੇਰੇ ਵੀ ਚੋ ਕੇ ਉਦਾਂ ਹੀ ਬਾਹਰ ਕੱਢੀ ਆ।
ਇਹ ਸੂਆ ਕਿੰਨਵਾਂ?
ਇਹ ਸੂਆ ਵਿੱਚ ਦੂਸਰਾ ਏ,
ਦੂਸਰਾ ਸੂਆ। ਤੇ ਕਿੰਨੇ ਕੁ ਟਾਈਮ ਦੀ ਸੂਈ ਪਤਾ?
ਇਹ ਸੂਈ ਨੂੰ ਮਹੀਨਾ ਹੀ ਲਾਉ ਦੀ ਹੋ ਗਿਆ ਏ।
ਮਹੀਨਾ ਇੱਕ ਹੋ ਗਿਆ ਜੀ ਸੂਈ ਨੂੰ।
ਬਾਕੀ ਜਿੰਨੇ ਦੀ ਆਪਾਂ ਦੇਣੀ ਉਹਨੇ ਦੀ ਵੱਛੀ ਵੀ ਨਹੀਂ ਕਿਸੇ ਨੇ ਦੇਣੀ।
ਲਓ ਜੀ, ਕਰ ਲਓ ਚੈੱਕ ਜੀ, ਦੁੱਧ ਵੀ ਮਿਲ ਜਾਣਾ ਜੀ ਦੋਸਤੋ, ਰੇਟ ਵੀ ਘੱਟ, ਬਿਲਕੁਲ ਨਾਰਮਲ।
ਲਓ ਜੀ।
ਇਹਨਾਂ ਜਿਹੜੀ ਸਾਂਭਣ ਵਾਲੀ ਆ ਦੋ ਚਾਰ ਦਿਨ ਬੰਦੇ ਲੱਗੇ ਆ ਭੱਠੇ ਦੇ, ਇਹਨਾਂ ਕੋਲ ਲਈ ਆ।
ਹਾਂਜੀ, ਠੀਕ ਹੈ ਜੀ।
ਉਹ ਕੱਲ ਬੰਦੇ ਮੱਝ ਲੈ ਗਏ ਸੀ, ਮੱਝ ਦੇ ਵਿੱਚ ਪਾਈ ਸੀ ਗੱਲ।
ਠੀਕ ਹੈ ਜੀ। ਆਹ ਲਓ ਜੀ, ਚੈੱਕ ਕਰ ਲਓ। ਦੁੱਧ ਛੋਟਾ ਜਿਹਾ ਮੁੱਲ, ਛੋਟਾ ਜਿਹਾ ਬਿਲਕੁਲ। ਜੋ ਫਿਰ ਕਿੰਨਾ ਕੁ ਮੁੱਲ ਛੋਟਾ ਜਿਹਾ ਕਰਨਾ?
ਇਹ ਆਪਾਂ ਤੇਰਾਂ ਹਜ਼ਾਰ ਦੀ ਗਾਂ ਦੇ ਦੇਣੀ ਆ।
ਜਾਇਜ਼ ਕਰ।
ਪੂਰੇ ਬਾਰਾਂ ਹਜ਼ਾਰ ਦੀ ਹੋ ਜੂਗੀ।
ਗਿਆਰਾਂ ਹਜ਼ਾਰ ਪੂਰੇ ਦੀ ਕਰਨੀ।
ਬਾਰਾਂ ਦੀ ਦੇ ਦਈਏ।
ਗਿਆਰਾਂ ਪੂਰੇ। ਯੈਸ ਨੋ, ਗਿਆਰਾਂ ਹਜ਼ਾਰ ਰੁਪਈਆ, ਅੱਠ ਕਿਲੋ ਦੁੱਧ।
ਦੇ ਦਾਂਗੇ ਗਿਆਰਾਂ ਹਜ਼ਾਰ ਦੀ।
ਲਓ ਜੀ, ਕਰ ਲਓ ਚੈੱਕ।
ਦੇ ਦਾਂਗੇ,
ਤਸੱਲੀ ਮੇਰੇ ਵੀਰ ਤੁਸੀਂ ਕਰਨੀ, ਮੈਂ ਬਾਰ-ਬਾਰ ਹਰ ਵੀਡੀਓ 'ਚ ਕਹਿੰਦਾ ਤਸੱਲੀ ਆਪਣੀ ਕਰ ਲਿਆ ਕਰੋ।
ਦੇ ਦਾਂਗੇ ਗਿਆਰਾਂ ਹਜ਼ਾਰ ਦੀ ਇੱਕ ਹੀ।
ਸੂਏ ਪਹੂ ਤਿੰਨੇ, ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰਿਆ ਕਰੋ।
ਐ ਗਾਂ ਕੋਈ ਵੀ ਜੀ ਦੁੱਧ ਬਾਰਾਂ ਕਿਲੋ ਹੋਊਗਾ, ਦੇਣੀ ਦਸ ਕਿਲੋ ਕਰਕੇ ਆ। ਮੈਂ ਕੋਈ ਦੁੱਧ ਦਸ ਕਿਲੋ ਹੋਊਗਾ। ਗਾਂ ਦੇ ਮਗਰ ਵੱਛੀ ਜੇ, ਮੈਂ ਮਗਰ ਕੱਟੀ ਜੇ, ਉਹਦੇ ਮਗਰ ਬੱਚਾ ਨਹੀਂ ਹੈਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਉਹ ਬੱਚੇ ਤੋਂ ਬਿਨਾਂ ਹੀ।
ਐਡਰੈਸ ਦੋਸਤੋ ਇੱਕ ਵੀਰ ਦਾ ਫੇਰ ਬੋਲ ਦੇਣਾ, ਪਿੰਡ ਚਾਟੀਵਿੰਡ, ਤਹਿਸੀਲ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਨਾਂ ਜੋਬਨ। ਫੋਨ ਨੰਬਰ ਇੱਕ ਵਾਰੀ ਬਾਈ ਫੇਰ ਬੋਲ ਦੇ।
ਫੋਨ ਲਾਉਣ ਵੀ ਹੈਗਾ ਨੱਬੇ ਚਾਰ ਅਠਾਰਾਂ ਚੁਹੱਤਰ ਨੌ ਛਿਆਹਠ।
ਹਾਂਜੀ,
ਤੇ ਜਿੰਨੇ ਮੇਰੇ ਭੈਣ ਭਰਾ ਫੋਨ ਲਾ ਕੇ ਆਇਆ ਕਰੋ। ਬਾਕੀ ਡੰਗਰ ਦੋ ਚਾਰ ਹੁੰਦੇ ਹੀ ਹੁੰਦੇ ਪੱਕੇ, ਦਿਹਾੜੀ ਦੇ ਪੱਕੇ ਹੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਧੰਨਵਾਦ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।